ਸ਼ਰਮਾ ਜੀ, ਖਬਰਾਂ ਦੇ ਵੱਲ ਆਈਏ, ਸ਼ੁਰੂਆਤ ਕਰੀਏ ਆਪਾਂ ਕੈਨੇਡਾ ਤੋਂ। ਅਮਰੀਕਾ ਦੇ ਬਾਰੇ ਵੀ ਇਹ ਚਰਚਾਵਾਂ ਨੇ, ਕਿਉਂਕਿ ਜਿਹੜੇ ਨਵੇਂ ਚੁਣੇ ਗਏ ਰਾਸ਼ਟਰਪਤੀ ਨੇ ਉਹ ਆਏ ਦਿਨ ਬਿਆਨ ਦਿੰਦੇ ਰਹਿੰਦੇ ਨੇ ਕਿ ਇਮੀਗ੍ਰੇਸ਼ਨ ਦੇ ਮਾਮਲੇ ਉੱਤੇ, ਕਿਉਂਕਿ ਉਹਨਾਂ ਨੇ ਵੋਟਾਂ ਹੀ ਉਹ ਚੋਣਾਂ ਹੀ ਉਸ ਮਾਮਲੇ ਤੇ ਜਿੱਤੀਆਂ ਨੇ ਕਿ ਇੰਨੇ ਬੰਦਿਆਂ ਨੂੰ ਡਿਪੋਰਟ ਕਰਾਂਗੇ, ਇੰਨੇ ਲੋਕਾਂ ਨੂੰ ਡਿਪੋਰਟ ਕਰਾਂਗੇ, ਐਸ ਐਸ ਤਰੀਕੇ ਦੇ ਨਾਲ ਕਰਾਂਗੇ। ਕੈਨੇਡਾ ਦੇ ਬਾਰੇ ਵੀ ਇੱਕ ਅਜਿਹੀ ਖਬਰ ਆ ਰਹੀ ਹੈ ਜਿਹੜੀ ਕਿ ਡਿਪੋਰਟਿੰਗ ਦੇ ਨਾਲ ਜੁੜੀ ਹੋਈ ਹੈ। 12 ਲੱਖ ਲੋਕਾਂ ਨੂੰ ਕਹਿੰਦੇ ਕੈਨੇਡਾ ਡਿਪੋਰਟ ਕਰੇਗਾ ਜੀ।
ਪ੍ਰਵੀਨ ਜੀ, ਲੰਘੇ ਦਿਨੀ ਕੈਨੇਡਾ ਨੇ ਆਪਣੇ ਵੀਜ਼ਿਆਂ ਦੀ ਪ੍ਰਕਿਰਿਆ ਨੂੰ ਬਦਲਿਆ।
ਜੀ।
ਉਹ ਜਦੋਂ ਫੈਸਲਾ ਆਇਆ ਤਦ ਹੋ ਹੱਲਾ ਮਚਿਆ ਕਿ ਜੀ ਭਾਰਤ ਸਰਕਾਰ ਨਾਲ ਜਿਹੜੇ ਸੰਬੰਧ ਨੇ ਜੀ ਉਹਦੇ ਕਰਕੇ ਸਾਰਾ ਕੁਝ ਹੋ ਰਿਹਾ। ਪਰ ਮਤਲਬ ਕਿ ਇਸ ਗਹਿਰਾਈ ਤੋਂ ਸਾਡਾ ਮੀਡੀਆ ਇਹ ਵੀ ਨਹੀਂ ਬਚਦਾ ਕਿ ਇਹ ਇਕੱਲੇ ਭਾਰਤ ਲਈ ਫੈਸਲਾ ਨਹੀਂ ਲਿਆ, ਉਹਨਾਂ ਨੇ ਓਵਰਆਲ ਆਪਣੇ ਵੀਜ਼ਿਆਂ ਨੂੰ ਲੈ ਕੇ ਫੈਸਲਾ ਲਿਆ।
ਜੀ, ਸਹੀ ਸਹੀ।
ਔਰ ਉਸ ਫੈਸਲੇ ਦੇ ਵਿੱਚ ਬਾਕੀ ਮੁਲਕਾਂ ਤੋਂ ਵੀ ਜਿਹੜੇ ਲੋਕ ਉੱਥੇ ਆਏ ਨੇ ਉਹਨਾਂ ਤੇ ਵੀ ਪ੍ਰਭਾਵ ਉਹੀ ਪੈ ਰਿਹਾ। ਹੁਣ ਇਸ ਫੈਸਲੇ ਨੂੰ ਵੀ ਪਹਿਲੀ ਨਜ਼ਰ ਇਹੀ ਦੇਖਿਆ ਜਾ ਰਿਹਾ ਕਿ ਲੈ ਵੀ ਭਾਰਤ ਵਾਲੇ ਸਾਰੇ ਤੋਰਦੇ ਨੇ, ਪਤਾ ਨਹੀਂ ਪੰਜਾਬ ਵਾਲੇ ਸਾਰੇ ਤੋਰਦੇ ਨੇ। ਹਾਂ, ਜੇਕਰ ਵੱਧ ਗਿਣਤੀ 'ਚ ਸਾਡੇ ਵਾਲੇ ਗਏ ਹੋਏ ਨੇ ਜਾਂ ਵੱਧ ਗਿਣਤੀ 'ਚ ਉੱਥੇ ਧੱਕੇ ਨਾਲ, ਗਲਤ ਤਰੀਕੇ ਨਾਲ, ਗੈਰ ਕਾਨੂੰਨੀ ਢੰਗ ਨਾਲ, ਹੈ ਨਾ, ਵਰਕ ਵੀਜ਼ਿਆਂ ਤੋਂ ਖਤਮ ਹੋਣ ਤੋਂ ਵੀ, ਜਿਹੜੇ ਸਾਡੇ ਟੂਰਿਸਟ ਵੀਜ਼ੇ ਉਹਨਾਂ ਦੀ ਹੱਦ ਖਤਮ ਹੋਣ ਤੋਂ ਬਾਅਦ ਵੀ ਉੱਥੇ ਟਿਕੇ ਹੋਏ ਨੇ, ਫਿਰ ਜੇ ਸਾਡੇ ਵਾਲੇ ਵੱਧ ਹੋਣਗੇ, ਸਾਡੇ ਵਾਲੇ ਵੱਧ ਹੋਣਗੇ।
ਜ਼ਾਹਰ ਹੈ, ਬਿਲਕੁਲ।
ਬਿਲਕੁਲ ਕੈਨੇਡਾ ਨੇ ਤੈਅ ਕਰ ਲਿਆ ਔਰ ਤੈਅ ਕਰਦਿਆਂ ਉਹਨਾਂ ਨੇ ਸੂਚੀਬੱਧ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ।
ਉਹਦੇ ਵਿੱਚ 12 ਲੱਖ ਤੋਂ ਵੱਧ ਮਤਲਬ ਪ੍ਰਵਾਸੀ ਨੇ ਜਿਹੜੇ ਵੱਖ-ਵੱਖ ਮੁਲਕਾਂ ਦੇ ਲੋਕ ਨੇ ਉੱਥੇ, ਜਿਹੜੇ ਉੱਥੇ ਧੱਕੇ ਨਾਲ ਰਹਿ ਰਹੇ ਨੇ, ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾਊਗਾ। ਔਰ ਉਹਦੀ ਪਹਿਲੀ ਕੜੀ 'ਚ 38,000 ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਉਹਨਾਂ ਨੇ ਗ੍ਰਿਫਤਾਰੀ ਵਾਰੰਟ ਕੱਢਤੇ।
ਉਹ ਅੱਛਾ।
ਜੀ ਹਾਂ, ਲੰਘੇ ਕੱਲ ਦੀ ਉਹ ਗੱਲ ਹੈ, ਮਤਲਬ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਹੋਰਾਂ ਨੇ ਬਕਾਇਦਾ ਤੌਰ ਤੇ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ ਇਹ ਪ੍ਰਗਟਾਤਾ ਕਿ ਮੇਰੇ ਤੋਂ ਕੁਝ ਗਲਤੀਆਂ ਹੋਈਆਂ।
ਹੂੰ ਹੂੰ।
ਉਹਨਾਂ ਨੇ ਇਹ ਹਾਮੀ ਭਰੀ ਹੈ ਕਿ ਹਾਂ, ਕਰੋਨਾ ਕਾਲ ਤੋਂ ਬਾਅਦ ਸ਼ਾਇਦ ਵੀਜ਼ਿਆਂ ਦੇ ਵਿੱਚ ਵੱਧ ਛੂਟ ਦੇਤੀ ਅਸੀਂ, ਸ਼ਾਇਦ ਉਸ ਕਰੋਨਾ ਕਾਲ ਦੇ ਅਸਰ ਦੀ ਆੜ ਦੇ ਵਿੱਚ ਸਾਡੇ ਉੱਥੇ ਦੇ ਜਿੰਨੇ ਵੀ ਵਪਾਰੀ ਵਰਗ ਹੈ, ਦੁਕਾਨਦਾਰ ਵਰਗ ਹੈ, ਹੋਰ ਕਾਰੋਬਾਰੀ ਹੈ, ਕਿੱਤਾ ਜਿਹੜਾ ਵੀ ਕੰਮ ਕਰਦੇ ਨੇ, ਕਿ ਉਹਨਾਂ ਨੇ LMI ਦੇ ਨਾਂ ਦੇ ਉੱਤੇ ਗੈਰ ਕਾਨੂੰਨੀ ਇੱਕ ਤਰ੍ਹਾਂ ਦੀ ਮਾਈਨਿੰਗ ਕਰ ਲਈ ਬੰਦਿਆਂ ਨੂੰ ਢੋਣ ਦੀ ਹੈ, ਨਾ।
ਹੂੰ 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 ਹੂੰ।
ਸੋ ਉਸ ਪ੍ਰਕਿਰਿਆ 'ਚ ਉਹਨਾਂ ਨੇ ਉਹ ਭਾਂਡਾ ਉਧਰ ਭੰਨਦੇ ਭੰਨਦਿਆਂ ਇਹ ਗੱਲ ਜ਼ਰੂਰ ਮੰਨੀ ਕਿ ਹਾਂ, ਗੜਬੜ ਹੋ ਗਈ।
ਹੂੰ।
ਹੁਣ ਇਹਨੂੰ ਦਰੁਸਤ ਕਰਨ ਦੇ ਲਈ ਉਹਨਾਂ ਨੇ ਬਕਾਇਦਾ ਤੌਰ ਤੇ ਬਾਰਡਰ ਸਰਵਿਸ ਏਜੰਸੀ ਹੈ ਜਿਹੜੀ, ਉਹਦੇ ਸਟਾਫ 'ਚ 15% ਵਾਧਾ ਕੀਤਾ ਹੈ।
ਹੂੰ ਹੂੰ। ਠੀਕ ਹੈ।
ਤੇ ਵਾਧਾ ਕਰਕੇ ਉਹਨਾਂ ਦੀ ਡਿਊਟੀ ਲਾਈ ਹੈ ਕਿ ਪਹਿਲਾਂ ਤਾਂ ਆ 38,000 ਬੰਦਿਆਂ ਨੂੰ ਪਹਿਲਾਂ ਤੋਰੋ।
ਹੂੰ।
38,030 ਬੰਦਿਆਂ ਦੀ ਸੂਚੀ ਤਿਆਰ ਹੋਈ ਹੈ ਔਰ ਇਹ ਸੂਚੀ ਪਹਿਲੇ ਪੜਾਅ ਦੇ ਵਿੱਚ ਗ੍ਰਿਫਤਾਰੀ ਵਾਰੰਟ ਜਾਰੀ ਹੋਣ ਵਾਲੇ ਹਵਾਲੇ ਨਾਲ ਇਹਨਾਂ ਦੀ ਏਜੰਸੀਆਂ ਕੋਲ ਵਾਰੰਟ ਆ ਗਈ।
ਠੀਕ ਹੈ ਜੀ।
ਤੇ ਅਜਿਹੀ ਗਿਣਤੀ 12,62,801 ਦੱਸੀ ਜਾ ਰਹੀ ਹੈ ਕੁੱਲ।
ਹੂੰ।
ਕਿ ਇਹਦਾ ਮਤਲਬ ਇਹ 12,62,801 ਬੰਦੇ ਕੈਨੇਡਾ ਹੁਣ ਤੋਰੇਗਾ। ਔਰ ਇਹਦਾ ਪਹਿਲੂ ਉਹ ਇਹੀ ਦੇ ਰਹੇ ਨੇ, ਉਹ ਕਹਿੰਦੇ ਕਿ ਵੀ ਕੁਝ ਲੋਕ ਇੱਥੇ ਟੂਰਿਸਟ ਵੀਜ਼ੇ ਤੇ ਆਏ,
ਠੀਕ ਹੈ।
ਉਹਨਾਂ ਨੇ ਇੱਥੇ ਆ ਕੇ ਆਪਣਾ ਸਮਾਂ ਪੂਰਾ ਕੀਤਾ, ਉਹ ਤੋਂ ਬਾਅਦ ਅੰਡਰਗਰਾਉਂਡ ਹੋ ਗਏ, ਵਾਪਸ ਨਹੀਂ ਗਏ।
ਹੂੰ
ਕੁਝ ਲੋਕ ਇੱਥੇ ਵਰਕ ਵੀਜ਼ੇ ਤੇ ਆਏ, ਮਿਆਦ ਵੱਧ ਨਹੀਂ ਸਕੀ ਵਰਕ ਵੀਜ਼ੇ ਦੀ, ਉਹਦੇ ਬਾਵਜੂਦ ਵੀ ਇੱਥੇ ਹੀ ਰਹਿ ਰਹੇ ਨੇ।
ਹੂੰ ਹੂੰ ਹੂੰ
ਕੁਝ ਲੋਕ ਹੋਰ ਗੈਰ ਕਾਨੂੰਨੀ ਤਰੀਕਿਆਂ ਨਾਲ ਇੱਥੇ ਦਾਖਲ ਹੋਏ ਨੇ, ਹੈਨਾ।
ਹੂੰ
ਹਾਂ, ਜਾਂ ਹੁਣ ਜੇਕਰ ਆਪਾਂ ਦੂਸਰੇ ਪਾਸਿਓਂ ਗੱਲ ਕਰੀਏ, ਆ ਦਸੰਬਰ ਮਹੀਨਾ ਤਾਂ ਉਹ ਜਵਾਕਾਂ ਲਈ ਖਤਰਨਾਕ ਖੜਾ ਜਿਨ੍ਹਾਂ ਦੀ ਇੱਥੇ ਮਿਆਦ ਮੁੱਕ ਜਾਣੀ ਤੇ ਪੀਆਰ ਨਹੀਂ ਮਿਲ ਰਹੀ।
ਹੂੰ ਹੂੰ ਹੂੰ
ਅੱਜ ਦੀ ਤਰੀਕ ਦੇ ਵਿੱਚ 2.5 ਲੱਖ ਫਾਈਲਾਂ ਲੱਗੀਆਂ ਹੋਈਆਂ ਕੈਨੇਡਾ 'ਚ ਪੀਆਰ ਦੇ ਲਈ,
ਹੂੰ
ਤੇ ਮਾਹਰ ਮੰਨਦੇ ਨੇ ਕਿ ਜੇਕਰ ਆਪਾਂ ਨਵੀਂ ਫਾਈਲ ਕੋਈ ਨਾ ਵੀ ਚੁੱਕੀਏ, 2.5 ਦੀਆਂ 2.5 ਲੱਖ ਦੇ ਹਵਾਲੇ ਨਾਲ ਗੱਲ ਕਰੀਏ, ਤਾਂ ਵੀ ਇਸ ਪ੍ਰਕਿਰਿਆ ਨੂੰ ਨਿਬੇੜਨ ਲਈ 4 ਸਾਲ ਚਾਹੀਦੇ ਆ।
ਹੂੰ।
ਪਰ ਕਹਿੰਦੇ ਕਿ ਉਹਨਾਂ ਨੇ ਮਨ ਬਣਾਇਆ ਕਿ ਇਹਨੂੰ ਵੀ 2-4 ਮਹੀਨਿਆਂ 'ਚ ਜਿੰਨੀ ਛੇਤੀ ਹੋ ਸਕਦੀ ਹੈ ਕਿਸੇ ਤਰੀਕੇ ਨਾਲ ਨਿਬੇੜੋ, ਕਿਉਂਕਿ ਆਪਾਂ ਕਿਹੜਾ ਹੁਣ ਮਨਜ਼ੂਰ ਕਰਨੀ ਹੈ ਜ਼ਿਆਦਾ।
ਅੱਛਾ, ਠੀਕ ਹੈ।
ਸੋ ਇਹ ਟਰੂਡੋ ਅਗਲੀਆਂ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਅਸੀਂ ਜੀ ਸਿਰਫ ਕੈਨੇਡਾ, ਕਿਉਂਕਿ ਉੱਥੋਂ ਦੇ ਮੂਲ ਵਾਸੀ
ਹੂੰ ਹੂੰ
ਔਰ ਉੱਥੋਂ ਦੇ ਹੁਣ ਵਸਨੀਕ, ਮੂਲ ਵਾਸੀ ਉਹ ਜਿਹੜੇ ਹੈ ਹੀ ਕੈਨੇਡਾ ਦੇ ਸੀ, ਵਸਨੀਕ ਉਹ ਜਿਨ੍ਹਾਂ 'ਚ ਸਾਡੇ ਵਾਲੇ ਵੀ ਉੱਥੇ ਹੁਣ ਪੱਕੇ ਹੋਏ ਹੋਏ ਨੇ, ਉਹ ਸਾਰੇ ਇਹੋ ਜਿਹੇ ਹੋਰ ਮੁਲਕਾਂ ਵਾਲੇ ਵੀ ਜਿਹੜੇ ਆ ਕੇ ਉੱਥੇ ਪੱਕੇ ਹੋਏ ਨੇ, ਉਹ ਸਾਰੇ ਲੋਕ ਹੀ ਹੁਣ ਇਸ ਇਮੀਗ੍ਰੇਸ਼ਨ ਪਾਲਿਸੀ ਦਾ ਵਿਰੋਧ ਕਰ ਰਹੇ ਨੇ।
ਹੂੰ ਹੂੰ ਹੂੰ
ਉਹ ਸਾਰੇ ਹੀ ਇਹਨਾਂ ਲੋਕਾਂ ਦਾ ਆਪਣੇ ਹੀ ਜਵਾਕਾਂ ਦੇ ਆਉਣ ਦੀ ਪ੍ਰਕਿਰਿਆ ਦਾ, ਜਾਂ ਉਹਨਾਂ ਦੇ ਢੰਗ ਤਰੀਕਿਆਂ ਦੇ ਉੱਥੇ ਰਹਿਣ ਸਹਿਣ ਦਾ, ਜਾਂ ਉਹਨਾਂ ਦੀ ਹੁਣ ਉੱਥੇ ਜੀਵਨ ਸ਼ੈਲੀ ਦਾ, ਜਾਂ ਉਹਦੇ ਕਾਰਨ ਉੱਥੇ ਹੋ ਰਹੀ ਮਹਿੰਗਾਈ, ਮਕਾਨ ਮਿਲਣਾ, ਗਰੋਸਰੀ ਲੈਣਾ, ਇਹ ਸਾਰਾ ਕੁਝ ਇਸ ਕਦਰ ਮਹਿੰਗਾ ਹੋਇਆ ਤੇ ਰੁਜ਼ਗਾਰ ਨਹੀਂ ਮਿਲ ਰਿਹਾ ਉੱਥੇ ਪੱਕਿਆਂ ਨੂੰ ਵੀ ਤੇ ਸਥਾਨਕ ਵਾਲਿਆਂ ਨੂੰ ਵੀ।
ਹੂੰ ਹੂੰ।
ਤਾਂ ਉਹ ਕਹਿੰਦੇ ਕਿ ਇਹ ਸਾਰਾ ਕੁਝ ਜਿਹੜਾ ਗੜਵਾਇਆ ਉਹਨੂੰ ਠੀਕ ਕਰਨ ਦੇ ਲਈ ਟਰੂਡੋ ਵੋਟਾਂ ਦੇ ਹਵਾਲੇ ਨਾਲ ਵੀ ਇਸ ਪਹਿਲੂ ਤੇ ਕੰਮ ਕਰ ਰਹੇ ਨੇ।
ਜੀ ਜੀ ਜੀ।
ਸੋ ਇਹ ਚੋਣਾਂ ਤੋਂ ਪਹਿਲਾਂ ਦਰੁਸਤ ਕਰਕੇ ਆਪਣੀ ਸਾਖ ਨੂੰ ਮੁੜ ਮਜ਼ਬੂਤ ਕਰਨਾ ਚਾਹੁੰਦੇ ਨੇ, ਜਿਹੜੀ ਮਜ਼ਬੂਤ ਹੁੰਦੀ ਫਿਲਹਾਲ ਦਿਖਦੀ ਨਹੀਂ।
ਹੂੰ।
ਸੋ ਇਸ ਪ੍ਰਕਿਰਿਆ ਦੇ ਤਹਿਤ ਹੁਣ 12 ਲੱਖ ਲੋਕ, 12,62,801 ਬੰਦਾ ਉੱਥੋਂ ਡਿਪੋਰਟ ਕੀਤਾ ਜਾਣਾ, ਜਿਹਦੇ ਵਿੱਚੋਂ ਪਹਿਲੇ ਪੜਾਅ 'ਚ 38,030 ਬੰਦਿਆਂ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਕੱਢ ਦਿੱਤੇ ਗਏ ਨੇ।
ਜੀ।
ਔਰ ਇਹ ਬਿਲਕੁਲ ਦਰੁਸਤ ਹੈ ਕਿ ਜਿੰਨੇ ਵੀ ਉੱਥੇ ਪ੍ਰਵਾਸੀ ਜਾਂਦੇ ਨੇ, ਜਿੰਨੇ ਵੀ ਉੱਥੇ ਵਿਦਿਆਰਥੀ ਜਾਂਦੇ ਨੇ, ਜਿੰਨੇ ਵੀ ਉੱਥੇ ਵਰਕ ਵੀਜ਼ੇ ਵਾਲੇ ਜਾਂਦੇ ਨੇ, ਉਹਨਾਂ 'ਚ ਵੱਡੀ ਗਿਣਤੀ ਸਾਡੇ ਭਾਰਤੀਆਂ ਦੀ ਹੁੰਦੀ ਹੈ ਔਰ ਭਾਰਤੀਆਂ ਦੀ ਵੱਡੀ ਗਿਣਤੀ ਸਾਡੇ ਪੰਜਾਬੀਆਂ ਦੀ ਹੁੰਦੀ ਹੈ।
ਹੂੰ
ਸੋ ਇਸ ਲਈ ਫਿਰ ਜੇ ਡਿਪੋਰਟ ਵਾਲੀ ਕਾਰਵਾਈ ਚੱਲੀ, ਜਹਾਜ਼ ਭਰ ਭਰ ਆਏ, ਤਾਂ ਉਹਨਾਂ 'ਚ Punjabi ਬਹੁਤ ਵੱਡੀ ਗਿਣਤੀ 'ਚ ਪਰਤਣਗੇ।
ਹੂੰ।
ਪਰ ਇੱਥੋਂ ਅਜੇ ਵੀ ਜਾ ਰਹੇ ਨੇ,
ਜੀ ਜੀ।
ਪਹਿਲਾਂ ਨਾਲੋਂ ਗਿਣਤੀ ਘਟ ਗਈ।
ਹੂੰ
ਤੁਸੀਂ ਕਿਸੇ ਦੇ ਮਾਪਿਆਂ ਨੂੰ ਇਹ ਸਮਝਾਓ ਤਾਂ ਅਗਲਾ ਕਹਿੰਦਾ ਕਿ ਆਪ ਜਾ ਰਹੇ ਨੇ ਜੀ, ਤੁਸੀਂ ਗਏ ਸੀ ਜੀ, ਉਹਨਾਂ ਦਾ ਜਵਾਕ ਵੀ ਤਾਂ ਗਿਆ ਜੀ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਕਹਿ ਕੇ ਅਜੇ ਵੀ ਲੋਕ ਆਪਣੇ ਬੱਚਿਆਂ ਨੂੰ ਇੱਥੋਂ ਤੋਰ ਰਹੇ ਨੇ, ਜਦੋਂ ਕਿ ਕੈਨੇਡਾ ਹੁਣ ਜਵਾਕਾਂ ਦੇ ਜਾਂ ਆਮ ਸਿਸਟਮ ਤਹਿਤ ਹੁਣ ਰਹਿਣ ਲਾਇਕ ਫਿਲਹਾਲ ਨਹੀਂ ਹੈ।
ਹੂੰ ਹੂੰ ਹੂੰ।
ਜੀ, ਉਹ ਕਿਸੇ ਨੇ ਵੈਸੇ ਵੀ ਚੁਟਕਲੇ ਦੇ ਤੌਰ ਤੇ, ਸਟਾਇਰ ਦੇ ਤੌਰ ਤੇ, ਤੰਜ਼ ਦੇ ਤੌਰ ਤੇ ਗੱਲ ਕਹੀ ਸੀ। ਉਹ ਕਹਿੰਦੇ ਜੇਕਰ ਪੰਜਾਬ ਦੇ ਕਿਸੇ ਪਿੰਡ 'ਚ 10 ਬੰਦੇ ਖੜੇ ਹੋਣ ਨਾ ਤੇ ਉੱਥੇ ਜਾ ਕੇ ਕਹਿ ਦੇ ਵੀ ਬਾਹਰ ਜਾਣ ਦਾ ਜਾਂ ਕੈਨੇਡਾ ਜਾਣ ਦਾ ਹੁਣ ਕੋਈ ਫਾਇਦਾ ਨਹੀਂਗਾ, ਤੇ ਕਹਿੰਦਾ ਲੋਕ ਮੂੰਹ ਨਹੀਂ ਐਂ ਝਾਕਦੇ ਜਿਵੇਂ ਕਿਸੇ ਨੂੰ ਗਾਲ ਕੱਢਤੀ ਹੋਵੇ, ਵੀ ਮਤਲਬ ਤੂੰ ਇਹ ਗੱਲ ਕਿਉਂ ਕਰ ਰਿਹਾ।